ਦੇਖੋ ਜੀ, ਆ ਘੁੱਗੀ ਨੂੰ ਅਸੀਂ ਬਹੁਤ ਬਚਾ ਕੇ ਰੱਖਿਆ ਸੀਗਾ, ਮਤਲਬ ਬੱਚੇ ਇਹਨੇ, ਇਹ ਬੱਚਾ ਇਹ ਘੁੱਗੀ ਦਾ, ਇਹ ਅਸੀਂ ਆਂਡੇ ਬਹੁਤ ਬਚਾਏ, ਬੱਚੇ ਬਹੁਤ ਬਚਾਏ ਹੋਰ ਪੰਛੀਆਂ ਤੋਂ, ਤੇ ਪਰ ਇਹ ਪੰਛੀ ਵਿਚਾਰਾ ਅੱਜ ਚੜ੍ਹ ਗਿਆ ਡਿੱਕੇ ਬਾਜ ਜਿਹਦੇ, ਉਹ ਜਿਹੜੀ ਗਿਰਝ ਜਿਹੀ ਹੁੰਦੀ ਆ, ਤੇ ਉਹਨੇ ਇਹਦੇ ਨਾ, ਆਹ ਦੇਖੋ, ਉਹਨੇ ਇਹਦੇ ਮਾਰਿਆ ਵਿਚਾਰੇ ਦੇ, ਤੇ ਵਿਚਾਰਾ ਨਾ ਬੱਚਾ ਮਰ ਗਿਆ। ਹੁਣ ਸੋ ਪੰਛੀਆਂ ਦਾ ਧਿਆਨ ਤਾਂ ਬਹੁਤ ਰੱਖਦੇ ਹਾਂ ਅਸੀਂ। ਤੇ ਗਾਇਸ ਵੀਰਿਓ ਭੈਣੋ, ਤੁਸੀਂ ਵੀ ਪੰਛੀਆਂ ਦਾ ਧਿਆਨ ਰੱਖਿਆ ਕਰੋ। ਹੁਣ ਆਪਾਂ ਇਹਨੂੰ ਵਿਚਾਰੇ ਨੂੰ ਕੱਢ ਕੇ ਆਵਾਂਗੇ ਕਿਤੇ ਟੋਆ ਪੱਟ ਕੇ ਵਿਚਾਰੇ ਨੂੰ। ਦੇਖੋ ਕਿੰਨੀ ਸੋਹਣੀ ਘੁੱਗੀ ਸੀਗੀ, ਬੇੜਾ ਬਹਿ ਗਿਆ ਕਿਸੇ ਦਾ, ਸੜੇ ਦਾ ਬਾਜ ਦਾ ਮਾਰੀ ਜਾਵੇ ਰੱਬ ਕਰਕੇ, ਸਾਡੀ ਘੁੱਗੀ ਮਾਰਤੀ। ਦੇਖੋ ਇੱਥੇ ਮਾਰਿਆ ਇਹਦੇ ਚੁੰਝ।